ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਸੂਬਾ ਸਕੱਤਰ ਸਰਵਨ ਸਿੰਘ ਪੰਧੇਰ ਦੀ ਅਗਵਾਈ ਹੇਠ ਜਿਹੜੀ ਅੱਜ ਦੋ ਤਰੀਕ ਨੂੰ ਜਿਹੜੀ ਜਨਵਰੀ ਨੂੰ ਜਿਹੜੀ ਆ ਵੱਡੇ ਜਿਹੜੀ ਰੈਲੀ ਹੋ ਰਹੀ ਆ, ਉਹਦੇ ਸੰਬੰਧ ਵਿੱਚ ਅੱਜ ਜਨ- ਜਾਇਜ਼ਾ ਲੈਣ ਵਾਸਤੇ ਜੰਡਿਆਲਾ ਗੁਰੂ ਅ, ਮੰਡੀ ਵਿੱਚ ਖ- ਆਏ ਹੋਏ ਆ ਔਰ ਉਹਨਾਂ ਕੋਲ ਜਾਣਕਾਰੀ ਲਵਾਂਗੇ ਜਿਹੜੀ ਦੋ ਜਿਹੜੀਆਂ ਜਿਸ ਤਰ੍ਹਾਂ ਬਰਨਾਲਾ ਔਰ ਜੰਡਿਆਲਾ ਗੁਰੂ ਵਿੱਚ ਜਿਹੜਾ ਵੱਡੇ ਇਕੱਠ ਜਿਹੜੇ ਕੀਤੇ ਜਾ ਰਹੇ, ਕਿਉਂ ਕੀਤੇ ਜਾ ਰਹੇ, ਕਾਹਦੇ ਵਾਸਤੇ ਕੀਤੇ ਜਾ ਰਹੇ, ਇਸ ਸੰਬੰਧੀ ਜਾਣਕਾਰੀ ਲੈ ਲੈਂਦੇ ਆ।
ਹਾਂ, ਮੈਂ ਸੀਨੀਅਰ ਆਗੂ ਸਰਵਣ ਸਿੰਘ ਪੰਧੇਰ। ਦੂਜਾ ਵੀ ਅੱਜ ਅਸੀਂ ਇੱਥੇ ਸਾਰਾ ਵਲੰਟੀਅਰ ਲਾ ਕੇ ਬਰੀਫਿੰਗ ਦਿੱਤੀ ਆ ਵੀ ਕਿਹੜੇ ਪਾਸੋਂ ਟ੍ਰੈਫਿਕ ਆਉਣੀ ਆ, ਕਿੱਧਰ ਪਾਰਕਿੰਗ ਕਰਨੀ ਆ, ਕਿੱਧਰ ਸਟੇਜ ਹੋਣੀ ਆ, ਸਾਰੇ ਕੁਛ ਦੇ ਜਾਇਜ਼ੇ ਅੱਜ ਲਏ ਹੈਗੇ, ਕਿਉਂਕਿ ਲੱਖਾਂ ਦਾ ਇਕੱਠ ਹੋਣਾ ਹੈਗਾ, ਇਸ ਕਰਕੇ ਇਸ ਰੈਲੀ ਨੂੰ ਸਾਂਭਣਾ ਸੰਭਾਲਣਾ ਵੀ ਹੈਗਾ ਵਾ। ਦੂਜੀ ਦੂਜੀ ਬੇਨਤੀ ਹੈਗੀ ਇਹਦੇ ਵਿੱਚ, ਕਿਉਂਕਿ ਦਿੱਲੀ ਮੋਰਚੇ ਦਾ ਐਲਾਨ ਹੋਣਾ ਹੈਗਾ ਤੇ ਅਹਿਮ ਮੰਗਾਂ ਵਾ ਜਿਹੜੀਆਂ ਮਨਾਉਣੀਆਂ, ਤਾਂ ਅਸੀਂ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਖੁੱਲ੍ਹਾ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ।
ਇਹ ਰੈਲੀ ਕਰਾਉਣ ਦਾ ਮੇਨ ਮੁੱਖ ਮਕਸਦ ਕੀ ਹੈਗਾ?
ਮੁੱਖ ਮਕਸਦ ਹੈਗਾ ਵੀ ਆਪਣੀਆਂ ਮੰਗਾਂ ਲੋਕਾਂ ਅਗਾੜੀ ਰੱਖਣੀਆਂ। ਇੱਕ ਤਾਂ ਬਾਹਰਲੇ ਮੁਲਕਾਂ ਤੋਂ ਵਿੱਚੋਂ ਸਰਕਾਰ ਫਸਲਾਂ ਮੰਗਾ ਕੇ ਸਾਡੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਚਾਹੁੰਦੀ ਆ, ਠੀਕ ਹੈ ਜੀ। ਉਹ ਇੱਕ ਤਾਂ ਐਕਵੀਜੀਸ਼ਨ ਐਕਟ ਦੇ ਵਿੱਚੋਂ ਇੱਕ ਮੱਦ ਕੱਢਣਾ ਚਾਹੁੰਦੀ ਵੀ ਜ਼ਬਰਦਸਤੀ ਜ਼ਮੀਨਾਂ ਰਿਕਵਾਇਰ ਕੀਤੀਆਂ ਜਾਣ, ਉਹ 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 ਰਿਕਵਾਇਰ ਕਿਉਂ, ਉਹਦੇ 'ਤੇ ਮਸਲਾ ਹੈਗਾ। ਤਾਂ ਇਹਨਾਂ ਮਸਲਿਆਂ ਨੂੰ ਲੈ ਕੇ ਇਹਨਾਂ ਤੇ ਜਿੰਨਾ ਐਮ ਐਸ ਪੀ ਗਰੰਟੀ ਕਾਨੂੰਨ ਅਜੇ ਤੱਕ ਸਾਡਾ ਨਹੀਂ ਬਣਾਇਆ ਹੈਗਾ, ਦਿੱਲੀ ਵਾਲੇ ਕੇਸ ਵਾਪਸ ਨਹੀਂ ਲਏ ਹੈਗੇ, ਬਹੁਤ ਸਾਰੇ ਜਿਹੜੇ ਮਸਲੇ ਜਿਹੜੇ ਹੱਲ ਕਰਨ ਵਾਲੇ ਆ।
ਐਮ ਐਸ ਪੀ ਤੇ ਕਹਿ ਰਹੇ ਵੀ ਦੇ- ਦਿੱਤੀ ਗਈ ਹੈ।
ਨਾ ਨਾ, ਝੂਠ ਬੋਲਦੇ ਜੀ। ਐਮ ਐਸ ਪੀ ਇਕੱਲਾ ਐਮ ਐਸ ਪੀ ਤਾਂ ਸਰਕਾਰ ਉਨੱਤੀ ਫਸਲਾਂ ਦੀ ਤੈਅ ਕਰਦੀ ਹੈਗੀ ਆ, ਪਰ ਐਮ ਐਸ ਪੀ ਦੀ ਖਰੀਦ ਦਾ ਕਾਨੂੰਨ ਤਾਂ ਕਦੀ ਨਹੀਂ ਬਣਿਆ ਹੈਗਾ। ਉਹ ਤਾਂ ਗਰੰਟੀ ਨਹੀਂ, ਇਕੱਲੀਆਂ ਦੋ ਹੀ ਫਸਲਾਂ ਵਿਕਦੀਆਂ ਹੈਗੀਆਂ। ਮਟਰ ਕਿਉਂ ਰੁਲ ਗਏ, ਉੱਤੇ ਐਮ ਐਸ ਪੀ ਹੈ ਨਹੀਂ ਗੀ। ਆਲੂ ਕਿਉਂ ਰੁਲਿਆ, ਉੱਤੇ ਐਮ ਐਸ ਪੀ ਨਹੀਂ ਹੈਗੀ। ਗੰਢਾ ਮਹਾਰਾਸ਼ਟਰ ਵਿੱਚ ਰੁਲ ਰਿਹਾ। ਗੱਲ
ਤੇ ਇਹ ਕਿਹੜੀ ਕਿਹੜੀ ਜਥੇਬੰਦੀ ਦੀ ਮੀਟਿੰਗ ਹੈਗੀ?
ਦੇਖੋ, ਇਹ ਉੱਤਰ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਤੇ ਐਸ ਕੇ ਐਮ ਗੈਰ ਰਾਜਨੀਤਿਕ, ਉਹਨਾਂ ਦੀ ਇਹ ਸਾਂਝੀ ਰੈਲੀ ਹੈਗੀ।
ਤੇ ਇਹਦੇ ਵਿੱਚ ਕਿੰਨਾ ਕੁ ਇਕੱਠ ਤੁਹਾਡੇ ਹਿਸਾਬ ਨਾਲ ਤੁਸੀਂ ਕਹਿਣ ਲੱਗ?
ਲੱਖਾਂ ਦਾ ਲੱਖਾਂ ਦਾ ਇਕੱਠ ਤੁਹਾਨੂੰ ਦਿਖੂਗਾ। ਤੁਸੀਂ ਮੀਡੀਆ ਖੁਦ ਵੇਖ ਕੇ ਰਿਪੋਰਟ ਕਰੋ, ਅਸੀਂ ਤਾਂ ਦਾਅਵੇ ਵੱਡੇ ਕਰ ਸਕਦੇ ਹਾਂ, ਮੀਡੀਆ ਖੁਦ ਪੁਸ਼ਟੀ ਕਰੂਗਾ ਵੀ ਕਿੰਨਾ ਇਕੱਠ ਹੋਇਆਗਾ।
ਤੇ ਵੱਡੇ ਲੀਡਰ ਕਿਹੜੇ ਕਿਹੜੇ ਆ ਰਹੇ?
ਆ ਸਾਰੇ ਵੱਡੇ ਲੀਡਰ Punjab ਦੇ, ਦੇਸ਼ ਦੇ ਹੋਣਗੇ ਇਹਦੇ ਵਿੱਚ ਲਗਭਗ ਸਾਰੇ।
ਜਿਸ ਤਰ੍ਹਾਂ ਵੱਡੇ ਲੀਡਰ ਤੁਹਾਡੇ ਅ, ਕਿ- ਅ, ਦੂਸਰੇ ਜਿਹੜੇ ਹੈਗੇ ਸੀ ਅ, ਕਿਸਾਨ ਜਥੇਬੰਦੀ ਦੇ ਆਗੂ ਜਿਹੜੇ ਬੀਕੇਯੂ ਦੇ, ਉਹਨਾਂ ਦੇ
ਹਾਂ, ਦੇਖੋ, ਡੱਲੇਵਾਲ ਸਾਹਿਬ ਹੋਣਗੇ, ਦੇਖੋ ਸੁਰੇਸ਼ ਕੌਥ ਹੋਣਗੇ ਹਰਿਆਣੇ ਦੇ ਵਿੱਚੋਂ, ਸ਼ਹੀਦ ਭਗਤ ਸਿੰਘ ਯੂਨੀਅਨ ਦੇ ਮੋੜੀ ਸਾਹਿਬ ਹੋਣਗੇ, ਜਸਵਿੰਦਰ ਸਿੰਘ ਲੌਂਗੋਵਾਲ ਹੋਣਗੇ, ਸਰਜੀਤ ਫੂਲ ਹੋਣਗੇ, ਬਥੇਰੇ ਹੋਰ ਲੀਡਰ ਹੋਣਗੇ ਵੱਧ ਤੋਂ ਵੱਧ।
ਤੁਸੀਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਜੇ, ਪਰ ਸਰਕਾਰਾਂ ਕਿਉਂ ਨਹੀਂ ਇਹ ਤੇ ਮਤਲਬ ਤੁਹਾਡੀ ਗੱਲ ਕਿਉਂ ਨਹੀਂ ਮੰਨਦੀ? ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਅੰਦੋਲਨ ਤੁਹਾਡਾ ਕਾਫੀ ਲੰਬਾ ਸਮਾਂ ਚੱਲਿਆ, ਉਸ ਤੋਂ ਬਾਅਦ ਦਿੱਲੀ ਅੰਦੋਲਨ ਵੀ ਚੱਲਿਆ, ਉਹਦੇ ਵਿੱਚ ਵੀ ਕਾਫੀ ਜਿਹੜਾ ਤੁਸੀਂ ਸੰਘਰਸ਼ ਕੀਤਾ, ਉਹਨੂੰ ਕਿਸ ਤਰ੍ਹਾਂ ਵੇਖਦੇ?
ਇਸ ਕਰਕੇ ਹੀ ਇਹ ਦਿੱਲੀ ਦਾ ਜਿਹੜਾ ਅੰਦੋਲਨ ਮੁਲਤਵੀ ਕੀਤਾ ਸੀ, ਉਹਨੂੰ ਦੋਹਰੇ ਸ਼ੁਰੂ ਕਰਨਾ ਪੈ ਰਿਹਾ, ਕਿਉਂਕਿ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ। ਇਹ ਲੋਕਾਂ ਨੇ ਮਨਾਉਣਾ ਹੁੰਦਾ, ਲੋਕ ਤਗੜੇ ਆ, ਲੋਕਾਂ ਨੇ ਸਾਰੀਆਂ ਗੱਲਾਂ ਮਨਵਾ ਲੈਣੀਆਂ ਹੈਗੀਆਂ।
ਤੇ ਕੀ ਤੁਹਾਡੇ ਵੱਲੋਂ ਕੋਈ ਮੈਸੇਜ ਕੋਈ ਦੇਣਾ ਚਾਹੋ ਆਮ ਪਬਲਿਕ ਨੂੰ, ਕੀ ਮੈਸੇਜ ਹੈ, ਕਿਸ ਤਰ੍ਹਾਂ ਸਾਵਧਾਨੀ ਨਾਲ ਆਉਣ, ਕਿਸ ਤਰ੍ਹਾਂ ਜਿਸ ਤਰ੍ਹਾਂ ਕਾਫੀ ਤੁਸੀਂ ਕਹਿੰਦੇ ਲੱਖਾਂ ਦਾ ਸਾਫ ਇਕੱਠ ਹੋਗਾ, ਉਹਨੂੰ ਕਿਸ ਤਰ੍ਹਾਂ ਸਰਕਾਰ ਕਿਸ ਤਰ੍ਹਾਂ ਸਾਂਭ ਰੱਖਦੀ ਹੈ, ਤੁਸੀਂ ਤੁਹਾਡੇ ਵੱਲੋਂ ਕੀ ਕਿਸ ਤਰ੍ਹਾਂ ਦਾ ਇੰਤਜ਼ਾਮ ਜਿਸ ਤਰ੍ਹਾਂ ਤੁਸੀਂ ਅੱਜ ਦੀ ਮੀਟਿੰਗ ਵਿੱਚ ਦੱਸ ਰਹੇ ਜੇ, ਉਹ ਕੀ ਹੈਗਾ ਸਾਰਾ ਕੁਝ?
ਆ ਦੇਖੋ, ਇੱਦਾਂ ਸਰਕਾਰ ਦਾ ਕੰਮ ਹੈ ਉਸ ਟ੍ਰੈਫਿਕ ਨੂੰ ਸੁਚਾਰੂ ਰੂਪ ਵਿੱਚ ਚਲਾਵੇ, ਸਾਨੂੰ ਸਮੱਸਿਆ ਨਾ ਕੋਈ ਆਵੇ। ਆਮ ਲੋਕਾਂ ਨੂੰ ਵੀ ਸਹਿਯੋਗ ਕਰਨ। ਆਪਣਾ ਜੰਡਿਆਲਾ ਗੁਰੂ ਵਾਸੀਆਂ ਨੂੰ ਬੇਨਤੀ ਆ ਵੀ ਐਡੀ ਵੱਡੀ ਭੀੜ ਹੋਣੀ ਆ, ਥੋੜ੍ਹੀ ਬਹੁਤੀ ਤੈਨੂੰ ਸਮੱਸਿਆ ਆ ਸਕਦੀ ਆ, ਅਸੀਂ ਸਮੱਸਿਆ ਨਹੀਂ ਆਉਣ ਦਿਆਂਗੇ। ਸਾਡੇ ਬਾਰੇ ਸਾਰਿਆਂ ਨਾਲ ਰਲ ਕੇ ਜਿਹੜਾ ਨਾਲ ਲੈ ਕੇ ਚੱਲਾਂਗੇ ਸਾਰਿਆਂ ਨੂੰ। ਤੋ ਇਸ ਕਰਕੇ ਜਨਤਾ ਨੂੰ ਵੈਸੇ ਅਪੀਲ ਆ ਵੀ ਉਸ ਦਿਨ ਛੁੱਟੀ ਕਰਕੇ ਸਾਡੀ ਰੈਲੀ ਵਿੱਚ ਜ਼ਰੂਰ ਆਉਣ। ਇਹ ਦੇਸ਼ ਨੂੰ ਤੇ Punjab ਨੂੰ ਬਚਾਉਣ ਵਾਲੀ ਰੈਲੀ ਹੈਗੀ ਆ।
ਇੱਕ ਖਲੀਮਪੁਰ ਖੀਰੀ ਫਿਰ ਅੱਜ ਤੁਹਾਡਾ ਬਿਆਨ ਆਇਆ ਸੀਗਾ, ਜਿਹੜੇ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਜਿਹੜਾ ਵਾ ਉਹਦੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਵਾ ਸਨਮਾਨਿਤ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਤੁਸੀਂ ਕੀ ਦੇਖ ਰਹੇ?
ਮੈਨੂੰ ਲੱਗਦਾ ਬਹੁਤ ਮਾੜੀ ਗੱਲ ਹੈਗੀ ਆ। ਅਜੇ ਮਿਸ਼ਰਾ ਟੈਨੀ ਜਿਹੜੇ ਸਾਡੇ ਦੇਸ਼ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਆ, ਉਹਨਾਂ ਨੂੰ ਸਰੋਪਾ ਕਿਸੇ ਵੀ ਗੁਰਦੁਆਰੇ ਚੋਂ ਦੇਣਾ, ਇਹ ਹਿਟਲਰ ਨੂੰ ਜਾਂ ਜਿਵੇਂ ਜਨਰਲ ਡਾਇਰ ਨੇ ਸਾਡੇ ਬੰਦੇ ਮਾਰੇ ਸੀ, ਉਹ ਉਹਦੇ ਬਰਾਬਰ ਹੀ ਹੈਗਾ। ਤਾਂ ਮੈਨੂੰ ਲੱਗਦਾ ਮੈਂ ਤਾਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਉਹ ਜ਼ਰੂਰ ਇਹਦਾ ਨੋਟਿਸ ਲੈਣ, ਉਹ ਗੁਰਦੁਆਰੇ ਸਾਹਿਬ ਦੇ ਪ੍ਰਬੰਧਕਾਂ ਨੂੰ ਕਹਿਣ ਜਿਨ੍ਹਾਂ ਨੇ ਸਿੱਧੇ ਆਮ ਕਿਸਾਨਾਂ ਦੇ ਕਤਲ ਕੀਤੇ ਉਹਨਾਂ ਦੇ ਪੁੱਤਰ ਨੇ, ਉਹਨਾਂ ਤੇ ਇੱਕ ਸੌ ਵੀਹ ਬੀ ਦਾ ਪਰਚਾ ਵਾ। ਇਹ ਜਿਹੇ ਬੰਦਿਆਂ ਨੂੰ ਕਿਸੇ ਗੁਰਦੁਆਰਾ ਸਾਹਿਬ ਤੋਂ ਸਨਮਾਨ ਨਹੀਂ ਹੋਣਾ ਚਾਹੀਦਾ। ਅਸੀਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਾਂਗੇ, ਉਹ ਜ਼ਰੂਰ ਸਾਡੀ ਗੱਲ ਮੰਨਣਗੇ।
ਰੈਲੀ ਦੇ ਵਿੱਚ ਕਿਹੜੀਆਂ ਕਿਹੜੀਆਂ ਮੁੱਖ ਮੰਗ- ਜਿਹੜੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਵਿੱਚ ਵਿਚਾਰਿਆ ਜਾਊਗਾ?
ਦੇਖੋ, ਮੁੱਖ ਮੰਗਾਂ ਦੇ ਵਿੱਚ ਤੇ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ, ਐਮ ਐਸ ਪੀ ਗਰੰਟੀ ਖਰੀਦ ਦਾ ਕਾਨੂੰਨ ਸਾਰੀਆਂ ਫਸਲਾਂ ਤੇ ਬਣਾਇਆ ਜਾਏ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਰੇਟ ਜਿਹੜੇ ਆ ਉਹ ਤੈਅ ਕੀਤੇ ਜਾਣ। ਉਹਦੇ ਵਿੱਚ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਬੰਦ ਦਰਵਾਜ਼ੇ ਰਾਹੀਂ ਲਿਆਂਦਾ ਜਾ ਰਿਹਾ, ਉਹਨੂੰ ਖਤਮ ਕੀਤਾ ਜਾਵੇ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਿਆ ਜਾਵੇ। ਦਿੱਲੀ ਵਾਲੇ ਜਿਹੜੇ ਕੇਸ ਪਾਏ ਹੈਗੇ ਆ ਸਾਰੇ ਦੇ ਸਾਰੇ ਵਾਪਸ ਲਏ ਜਾਣ। ਕਿਸਾਨਾਂ ਦੀਆਂ ਫਸਲਾਂ ਦਾ ਬੀਮਾ ਕੀਤਾ ਜਾਵੇ ਤੇ ਅਠਵੰਜਾ ਸਾਲ ਤੋਂ ਉੱਪਰ ਜਦੋਂ ਕਿਸਾਨ ਤੇ ਖੇਤ ਮਜ਼ਦੂਰ ਹੋ ਜਾਂਦਾ ਵਾ, ਉਹਦਾ ਜਿਹੜਾ ਵਾ ਆਪਣਾ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ। ਭਾਰਤ ਵਿਸ਼ਵ ਵਪਾਰ ਸੰਸਥਾ ਚੋਂ ਬਾਹਰ ਆਵੇ, ਬਹੁਤ ਵੱਡੀ ਮੰਗ ਹੈਗੀ ਆ। ਤੋ ਇਹ ਇਹ ਇੱਕ ਤਾਂ ਜ਼ਮੀਨ ਐਕੁਜੀਸ਼ਨ ਐਕਟ ਦੇ ਵਿੱਚ ਜਿਹੜਾ ਮੋਦੀ ਸਰਕਾਰ ਯਤਨ ਕਰ ਰਹੀ ਆ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨਾਂ ਖੋਹਣ ਵਾਲੇ ਖੋਹੀਆਂ ਜਾਣ, ਉਹ ਜਿਹੜਾ ਉਹਦੇ 'ਚ ਵੀ ਇਹ ਜਿਹੜੀ ਤਜਵੀਜ਼ ਆ ਵਾਪਸ ਲਈ ਜਾਵੇ।
ਬਿਲਕੁਲ ਜੀ, ਇਹ ਸਨ ਸਰਵਨ ਸਿੰਘ ਪੰਧੇਰ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਵਾ ਕਿ ਦੋ ਜਿਹੜੀ ਜਨਵਰੀ ਜਿਹੜੀ ਹੈ ਵੱਡੀ ਜਿਹੜੇ ਆ ਪੱਧਰ ਤੇ ਤੇ ਲੱਖਾਂ ਦਾ ਜਿਹੜਾ ਇਕੱਠ ਇਸ ਰੈਲੀ ਵਿੱਚ ਜੰਡਿਆਲਾ ਗੁਰੂ ਵਿੱਚ ਇਕੱਠ ਹੋਏਗਾ ਔਰ ਇਹ ਵਾਸਤੇ ਜਿਹੜੀ ਅੱਜ ਤਿਆਰੀ ਨੂੰ ਲੈ ਕੇ ਜਿਹੜੇ ਲਾਮਬੰਦ ਆਪਣੇ ਜਿਹੜੇ ਜਿਹੜੇ ਵਲੰਟੀਅਰ ਉਹਨਾਂ ਨੂੰ ਲਾਮਬੰਦ ਕਰਨ ਵਾਸਤੇ ਕੀਤੀ ਗਈ ਆ ਔਰ ਇਹਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਪਲੈਨਿੰਗ ਹੋਏਗੀ। ਔਰ ਇਹਦੇ ਵਿੱਚ ਉਹਨਾਂ ਦੱਸਿਆ ਕਿ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਲੀਡਰ ਜਿਹੜੇ ਪਹੁੰਚਣਗੇ, ਜਿਹੜੇ ਸਰਕਾਰ ਵੱਲੋਂ ਜਿਹੜੀਆਂ ਸਵਾਮੀਨਾਥਨ ਜਿਸ ਤਰ੍ਹਾਂ ਰਿਪੋਰਟ ਆ, ਜਿਸ ਤਰ੍ਹਾਂ ਐਮ ਐਸ ਪੀ ਦੀ ਗਰੰਟੀ ਆ, ਇਹ ਜਿਹੜੀਆਂ ਮੰਗਾਂ ਵਾ, ਜਿਸ ਤਰ੍ਹਾਂ ਕਿਸਾਨ ਖੁਦਕੁਸ਼ੀਆਂ ਵਾ, ਜਿਸ ਤਰ੍ਹਾਂ ਜੋ ਵੀ ਪਰਚੇ ਮਾਮਲੇ ਦਰਜ ਕੀਤੇ ਗਏ ਉਹ ਸਾਰੇ ਰੱਦ ਕਰਾਉਣ ਵਾਸਤੇ ਜਿਹੜੇ ਜਿਹੜੇ ਮਸਲੇ ਜਿਹੜੇ ਉਸ ਤਰ੍ਹਾਂ ਵਿਚਾਰੇ ਜਾਣਗੇ। ਜੰਡਿਆਲਾ ਗੁਰੂ ਤੋਂ Ashwani Sharma report, Living India channel Punjab.